ਤੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਜਿੱਥੇ ਕਸ ਉਹ ਯਾਰ ਜ਼ਿਲ੍ਹੇ ਦੇ, ਹਾਂਜੀ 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 ਤੇ ਇੱਥੇ ਸਰਦਾਰ ਗੁਲਜ਼ਾਰ ਸਿੰਘ ਗਿੱਲ ਕੱਟੂ ਬਾਪੂ ਜੀ ਹੁਣੀ ਮਿਲੇ ਨੇ।
ਪੜੋ ਪਹਿਲਾਂ ਇਹ।
ਬਾਪੂ ਜੀ ਹੁਣਾਂ ਨੇ ਜਿਹੜੇ ਵਸਤਰ ਪਾਏ ਆ, ਉਹਨਾਂ ਵਸਤਰਾਂ ਦੇ ਉੱਪਰੋਂ ਦੀ ਬਾਪੂ ਜੀ ਨੇ ਇੱਕ ਆ ਜਿਹੜਾ ਚੋਲਾ ਪਾ ਲਿਆ ਹੋਇਆ ਆ, ਆ ਇੱਕ ਬੈਨਰ ਇਹਨਾਂ ਨੇ ਆਪਣੇ ਗਲੇ ਦੇ ਵਿੱਚ ਚੋਲੇ ਵਜੋਂ ਪਾ ਲਿਆ ਆ। ਸੋ ਉਹਦੇ ਤੇ ਲਿਖਿਆ, ਸਾਦੇ ਵਿਆਹ ਸਾਦੇ ਭੋਗ, ਨਾ ਕਰਜ਼ਾ ਨਾ ਚਿੰਤਾ ਰੋਗ। ਸੋ ਬਾਪੂ ਜੀ, ਤੁਸੀਂ ਇਹ ਜਿਹੜਾ ਮੈਸੇਜ ਦੇ ਰਹੇ ਆ,
ਜੀ।
ਇਹ ਮੈਸੇਜ ਦਾ ਸਾਨੂੰ ਜ਼ਰੂਰ ਦੋਸਤਾਂ ਨਾਲ ਸਾਂਝੀ ਕਰੋ ਗੱਲ ਆਪਣੇ ਵੱਲੋਂ।
ਹਾਂਜੀ, ਦੱਸੋ,
ਜੀ ਹਾਂਜੀ ਬਾਪੂ ਜੀ, ਪਲੀਜ਼।
ਕੁਐਸਚਨ ਕਰੋ ਤੁਸੀਂ, ਆਨਸਰ ਫਿਰ।
ਕੁਐਸਚਨ, ਤੁਸੀਂ ਇੱਕ ਜਿਹੜਾ ਮੈਸੇਜ ਦੇ ਰਹੇ ਆ, ਇਹ ਕਦੋਂ ਤੋਂ ਦੇ ਰਹੇ ਆ?
ਹਾਂ ਹਾਂ, ਇਹ ਤਾਂ ਹੁਣ ਸਾਡਾ ਜ਼ਿੰਦਗੀ ਦਾ ਏਮ ਹੀ ਇਹ ਸਿੰਪਲ ਸਿੰਪਲੀਸਿਟੀ ਹੈ।
ਚਲੋ ਓਕੇ,
ਪਰ ਹੁਣ ਅੱਜ ਹੁਣ ਮੇਰੀ ਉਮਰ ਦੋ ਘੱਟ ਅੱਸੀ ਸਾਲ ਦੀ ਹੈ।
ਵੈਲ ਠੀਕ ਆ
ਜਦੋਂ ਤੋਂ ਅਸੀਂ ਦੇਖਦੇ ਹਾਂ, ਸਮਾਜ 'ਚ ਵਿਚਰਦੇ ਹਾਂ, ਜਿਹੜੇ ਬੰਦੇ ਸਮਾਜਿਕ ਤੌਰ ਤੇ ਵਿੱਤੋਂ ਵੱਧ ਖਰਚ ਕਰਦੇ ਤੇ ਲੋੜਾਂ ਤੋਂ ਵੱਧ ਖਰਚਦੇ ਤੇ ਉਹਨਾਂ ਦੀ ਆਰਥਿਕ ਪੋਜੀਸ਼ਨ ਡਾਊਨ ਹੁੰਦੀ ਆ ਬਹੁਤ। ਜਿਹੜਾ ਕੋਈ ਪੈਰ ਦੇਖ ਕੇ ਚਾਦਰ ਪਸਾਰਦਾ, ਉਹ ਜ਼ਿੰਦਗੀ 'ਚ ਕਾਮਯਾਬ ਰਹਿੰਦਾ। ਕੋਈ ਵੀ ਕੰਮ ਹੈ, ਜੇ ਆਪਾਂ ਲਿਮਟ 'ਚ ਕਰਾਂਗੇ ਤਾਂ ਆਪਾਂ ਕਾਮਯਾਬ ਰਹਾਂਗੇ।
ਜੀ।
ਅੱਛਾ, ਇੱਕ ਬੇਨਤੀ ਹੁਣ ਹੋਰ ਹੈ ਵਾਹਿਗੁਰੂ ਜੀ, ਅੱਜ ਕੱਲ੍ਹ ਜਿਹੜਾ ਸਮਾਜ 'ਚ ਚੱਲਿਆ ਬੁਰਾ ਵਰਤਾਰਾ, ਪੈਲਸਾਂ 'ਚ ਵਿਆਹ, ਉਹ ਨਿਰੀ ਬਿਮਾਰੀ ਹੈ। ਪੈਲਸਾਂ ਵਾਲਿਆਂ ਨੇ ਤਾਂ ਆਪਦਾ ਪ੍ਰੋਫਿਟ ਲੈਣਾ ਹੈ। ਬਾਹਲੀਆਂ ਵਿੱਚ ਕੈਮੀਕਲ ਪਾ ਕੇ ਚੀਜ਼ਾਂ ਸਵਾਦ ਬਣਾਉਂਦੇ ਨੇ, ਬੰਦੇ ਫਿਰ ਉਹ ਖਾ ਜਾਂਦੇ ਨੇ, ਫਿਰ ਉਹ ਡਾਕਟਰਾਂ ਦੇ ਕਰਮਾਂ ਨੂੰ ਜਾ ਕੇ ਉਹ ਬਿਮਾਰੀ ਦਾ ਘਰ ਹੈ। ਅੱਗੇ ਲੋਕ ਪਿੰਡਾਂ 'ਚ ਵਿਆਹ ਕਰਦੇ ਤੇ ਸਾਰੀ ਮਠਿਆਈ ਹੁੰਦੀ ਜਿਹੜੀ ਉਹ ਅੱਛੇ ਤਰੀਕੇ ਨਾਲ ਬਣਾਉਂਦੇ ਤੇ ਆਪਣਾ ਘਰ ਦਾ ਵੇਸਣ ਬਣਾ ਕੇ ਸਭ ਕੁਛ। ਅੱਜ ਕੱਲ੍ਹ ਜਿਹੜਾ ਪੈਲਸਾਂ 'ਚ ਵਿਆਹ ਕਰਨਾ ਇਹ ਨਿਰੀ ਬਿਮਾਰੀ ਹੈ, ਜਿਹੜਾ ਕਿ ਸਮਾਜ ਲਈ ਘਾਤਕ ਹੈ ਤੇ ਉਹ ਤਾਂ ਛੱਡੋ, ਬੰਦੇ ਦੀ ਸਿਹਤ ਲਈ ਵੀ ਬਹੁਤ ਘਾਤਕ ਹੈ।
ਹੂੰ ਜੀ ਜੀ ਬਾਪੂ ਜੀ, ਤੁਹਾਡੇ ਜਿਹੜਾ ਇਹ ਮੈਸੇਜ ਆ, ਤੁਸੀਂ ਅਠੱਤਰ ਸਾਲ ਦੀ ਉਮਰ ਦੇ ਵਿੱਚ ਇੱਕ ਤਰ੍ਹਾਂ ਗਲ ਵਿੱਚ ਇਹ ਲਿਖ ਕੇ ਪਾ ਲਿਆ।
ਹਾਂ, ਇਹ ਤਾਂ ਹੁਣ ਅਸੀਂ ਪਾਇਆ ਹੈਗਾ ਉੱਨੀ ਸੌ ਸਤਾਰਾਂ ਤੋਂ,
ਜੀ,
ਉੱਨੀ ਸੌ ਸਤਾਰਾਂ ਚੋਂ, ਹਾਂ ਹਾਂ, ਦੋ ਹਜ਼ਾਰ ਸਤਾਰਾਂ
ਵੀਹ ਸੌ ਸਤਾਰਾਂ ਤੋਂ ਕੋਈ ਇਹਦਾ ਫਰਕ ਪਿਆ ਲੋਕਾਂ 'ਚ?
ਫਰਕ
ਕੋਈ ਕਿਸੇ ਨੂੰ ਗਿਆ ਮੈਸੇਜ ਇਹ? ਤੁਹਾਨੂੰ ਲੱਗਦਾ ਵੀ ਕਿਸੇ ਨੇ ਕਦੇ ਆ ਕੇ ਵੀ ਕਿਹਾ ਵੀ ਮੈਂ ਤੁਹਾਡੀ ਭਾਈ ਸਾਹਿਬ ਗੱਲ ਨੂੰ ਦੇਖ ਕੇ ਵੀ ਇੱਕ ਸਿਆਣਾ ਬੈਣਾ ਬੰਦਾ ਇੱਕ ਮੈਸੇਜ ਦੇ ਰਿਹਾ ਆ ਤੇ ਇਸ ਪੱਧਰ ਤੱਕ ਦੇ ਰਿਹਾ ਆ?
ਇਹ ਦੋ ਚਾਰ ਕੁ ਪਰਸੈਂਟਾਂ ਤੇ ਪ੍ਰਭਾਵ ਪਿਆ, ਬਾਹਲਾ ਤੇ ਨਹੀਂ ਪਿਆ।
ਤੇ ਅੱਛਾ ਜੀ, ਪਿਆ ਆ ਪਰ
ਹਾਂ, ਪਰ ਪਰ ਪਿਆ ਜੈਸਾ ਵਿੱਤ ਹੋਏ ਤੈਸਾ ਵਰਤੇ, ਆਪਣਾ ਬਲ ਨਹੀਂ ਹਾਰੇ।
ਤੁਸੀਂ ਇਹ ਮੈਸੇਜ ਕਿਉਂ ਦੇ ਰਹੇ?
ਅਸੀਂ
ਪੰਜਾਬੀ ਦੇ ਅੱਜ ਦਿਖਾਵੇ ਦੇ ਆਦੀ ਨੇ।
ਹਾਂ
ਅੱਜ ਮੇਰੇ ਵਰਗਾ ਕਹਿੰਦਾ ਮਹਿੰਗਾ ਫੋਨ, ਮਹਿੰਗੀ ਗੱਡੀ, ਵੱਡੀ ਕੋਠੀ, ਵੱਡਾ ਸਾਰਾ ਹੋਵੇ ਕਾਰੋਬਾਰ, ਵੱਡੀਆਂ ਮਸ਼ੀਨਰੀਆਂ ਹੋਣ, ਸਾਰਾ ਕੁਝ ਵੱਡਾ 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 ਹੋਵੇ, ਮਹਿੰਗਾ ਹੋਵੇ।
ਹਾਂ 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 ਹਾਂ
ਠੀਕ ਆ, ਤੁਹਾਨੂੰ ਲੱਗਦਾ ਵੀ ਇਸ ਦੌਰ 'ਚ ਪੰਜਾਬੀਆਂ ਨੂੰ ਆਹ ਜਿਹੜੀਆਂ ਗੱਲਾਂ ਤੁਹਾਡੇ ਕਹੀਆਂ ਆ, ਇਸ ਇਹ ਉਹਨਾਂ ਦੇ ਖਾਨੇ ਪੈ ਸਕਦੀ ਆ?
ਉਹ ਜਿਵੇਂ ਕਹਿੰਦੇ ਨੇ ਨਾ, ਇੱਕ ਮੱਛੀ ਵੀ ਸਿਰਾ ਚੱਕ ਚੱਟ ਕੇ ਵਾਪਸ ਮੁੜਦੀ ਹੈ ਨਾ, ਸਿਰਾ ਚੱਟ ਕੇ ਮੱਛੀ ਕਹਿੰਦੇ ਨੇ ਵੀ ਵਾਪਸ ਮੁੜਦੀ ਹੈ।
ਜਾਂ ਵਾਪਸ ਮੁੜਦੀ? ਆਹੋ,
ਜਦੋਂ ਹੁਣ ਉਹਨਾਂ ਦਾ ਕਰਜ਼ੇ ਦੇ ਬੋਝ ਥੱਲੇ ਦੱਬ ਜਾਂਦੇ ਨੇ ਨਾ, ਫੇਰ ਉਹਨਾਂ ਨੂੰ ਪਤਾ ਲੱਗਦਾ, ਫੇਰ ਹੋਸ਼ ਆਉਂਦੀ, ਫੇਰ ਹੋਸ਼ ਆਉਂਦੀ ਆ ਵੀ ਅਸੀਂ ਕੀ ਕਰਿਆ ਸੀ, ਕੀ ਕਰਨਾ ਚਾਹੀਦਾ।
ਹਾਂ, ਠੀਕ ਆ।
ਹਾਂਜੀ ਹਾਂ
ਤੋ ਬਹੁਤ ਵਧੀਆ ਤੁਸੀਂ ਸੁਨੇਹਾ ਦੇ ਰਹੇ ਤੁਸੀਂ ਬਾਪੂ ਜੀ।
ਆ
ਆਹ ਜਿਹੜੀਆਂ ਚੀਜ਼ਾਂ ਆਂਦੀਆਂ ਹੋਈਆਂ ਨੇ, ਇਹ ਵੀ ਦਿਖਾ ਦਈਏ ਮਾੜਾ ਜਿਹਾ ਆਪਾਂ।
ਹਾਂ ਹਾਂ ਹਾਂ
ਹਾਂਜੀ, ਆਹ ਕਿਹਨਾਂ ਦਾ ਉੱਦਮ ਹੈ ਜੀ, ਦੱਸ ਸਕਦੇ ਹੋ?
ਇਹ ਸਾਡੇ ਫਾਰਮ ਦੇ ਗੰਨੇ ਤੇ ਚਾਰ ਵੈਰਾਈਟੀਆਂ ਲਾਈਆਂ ਹਨ।
ਕਮਾਦ ਜਿਹੜਾ।
ਅਸੀਂ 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 ਸੀਡ ਫਾਰਮ ਵੀ ਚਲਾਉਂਦੇ ਹਾਂ,
ਠੀਕ ਹੈ ਜੀ, ਠੀਕ ਹੈ ਜੀ, ਓਕੇ, ਠੀਕ ਆ। ਤੁਹਾਡੇ ਪੰਦਰਾਂ ਜ਼ੀਰੋ ਤੇਈ ਕਾਮਯਾਬ ਹੈ?
ਸਾਰੀਆਂ ਕਾਮਯਾਬ
ਤੁਸੀਂ ਗੁੜ ਬਣਾਇਆ ਪੰਦਰਾਂ ਜ਼ੀਰੋ ਤੇਈ ਦਾ?
ਗੁੜ ਬਣਾਉਂਦੇ ਹਾਂ ਅਸੀਂ। ਇੱਕ ਲੂਣ ਤੋਂ ਬਿਨਾਂ ਕੋਈ ਚੀਜ਼ ਬਾਜ਼ਾਰ ਤੋਂ ਮੁੱਲ ਨਹੀਂ ਲੈਂਦੇ, ਸਾਰੀਆਂ ਚੀਜ਼ਾਂ ਆਪਣੀਆਂ ਖੇਤ 'ਚ ਪੈਦਾ ਕਰਦੇ ਹਾਂ।
ਇੱਥੇ ਰੱਖ, ਐ ਨੂੰ ਕਹਿੰਦੇ ਆ ਗੱਲ। ਹੈਂ, ਇੱਕ ਲੂਣ ਦੇ ਬਿਨਾ ਹੋਰ ਕੁਝ ਨਹੀਂ ਲਿਆਉਣਾ।
ਇਹ ਅਸੀਂ ਹੁਣ ਆਪਦਾ ਗੁੜ
ਹਾਂ,
ਘਰੇ ਪਸ਼ੂਆਂ ਨੂੰ ਪੱਠੇ ਵੀ ਆਰਗੈਨਿਕ ਪਾਉਂਦੇ ਹਾਂ ਅਸੀਂ।
ਪੰਦਰਾਂ ਜ਼ੀਰੋ ਤੇਈ ਨੂੰ ਕੋਈ ਸਮੱਸਿਆ ਆਈ?
ਇਹ ਸਮੱਸਿਆ ਆਉਂਦੀ ਹੈ, ਜਿਵੇਂ ਪਹਿਲਾਂ ਪੈਲਸਾਂ ਦੀ ਗੱਲ ਕਰਦੇ ਆ, ਜਿਹੜੇ ਲੋਕ ਜ਼ਿਆਦਾ ਰੇਹ ਪਾਉਂਦੇ ਨੇ ਉਹਨੂੰ ਸਮੱਸਿਆ ਆਉਂਦੀ, ਜਦੋਂ ਇਹਨੂੰ ਯੂਰੀਆ ਨਹੀਂ ਪਾਉਣਾ ਹੋਰ ਇਹਨੂੰ ਸਮੱਸਿਆ ਕੀ ਆਊ?
ਤੁਸੀਂ ਆਰਗੈਨਿਕ ਕਰਦੇ ਇਹਦੀ ਖੇਤੀ?
ਬਿਲਕੁਲ ਆਰਗੈਨਿਕ।
ਅੱਛਾ, ਕੋਈ ਖਾਦ ਕੋਈ ਸਪਰੇਅ ਨਹੀਂ? ਉਹ ਤੁਹਾਡਾ ਭਲਾ ਹੋ।
ਜੇ ਸਪਰੇਅ ਕਰਦੇ ਆ ਖੱਟੀ ਲੱਸੀ ਦੀ ਜਾਂ ਨਿੰਮ ਦੇ ਪੱਤੇ ਵਾਲ ਕੇ ਜਾਂ ਧਤੂਰੇ ਦੇ ਪੱਤੇ ਵਾਲ।
ਹਾਂ, ਅੱਛਾ ਜੀ, ਠੀਕ ਹੈ ਜੀ, ਵਾਹ ਕੀ ਬਾਤ।
ਹਾਂ, ਇਹ ਆਹ ਦੇਖੋ, ਇਹ ਪੀਲੀ ਸਰੋਂ ਦਾ ਤੇਲ ਆ, ਦੇਖੋ ਕਿੰਨਾ ਵਧੀਆ।
ਹਾਂਜੀ, ਅੱਛਾ ਜੀ,
ਇਹ ਵੀ ਅਸੀਂ ਆਪ ਦੀ ਬੀਜਦੇ ਹਾਂ, ਅਸੀਂ ਕੋਈ ਵੀ
ਆਹ ਵਾਲੀ ਸਰੋਂ ਦੱਸ ਦਈਏ।
ਹਾਂਜੀ ਹਾਂਜੀ
ਹਾਂਜੀ, ਨਹੀਂ ਨਹੀਂ ਆਪ, ਹਾਂਜੀ ਜੀ,
ਕੋਈ ਵੀ ਬੀਜ ਕੋਈ ਵੀ ਬੀਜ ਅਸੀਂ ਲੈ ਕੇ ਪਹਿਲਾਂ ਆਪਦੇ ਫਾਰਮ ਤੇ ਆਪ ਹੱਥੀਂ ਵਾਚ ਕੇ ਉਹਦਾ ਰਿਜ਼ਲਟ ਕਰਕੇ ਫੇਰ ਲੋਕਾਂ ਨੂੰ ਦੱਸਦੇ ਹਾਂ।
ਵਾਹ,
ਇਹ ਆਹ ਦੇਖੋ,
ਗਾਂ ਦਾ ਦੇਸੀ ਘਿਓ।
ਗਾਂ ਦਾ ਦੇਸੀ ਘਿਓ ਹੈ, ਇਹ ਹੈਗਾ ਨਾ ਸਿਉਨੇ ਵਰਗਾ।
ਹੂੰ, ਜੀ।
ਗਊ ਗਊ ਨੂੰ ਆਮ ਲੋਕ ਜਿਨ੍ਹਾਂ ਨੂੰ ਨਹੀਂ ਪਤਾ ਕਹਿੰਦੇ ਨੇ ਗਊ ਹਿੰਦੂਆਂ ਦੀ ਮਾਤਾ ਹੈ। ਉਹਨਾਂ ਨੂੰ ਐਂ ਤੇ ਵੀ ਇਹਨੂੰ ਕੁਦਰਤ ਨੇ ਗੁਣ ਦਿੱਤੇ ਹੋਏ ਨੇ।
ਹਾਂ।
ਗਾਂ ਵੀ ਮੱਝ ਵੀ ਇੱਕੋ ਜਿਹੇ ਵਾਤਾਵਰਨ 'ਚ ਰਹਿੰਦੀਆਂ ਨੇ ਨਾ, ਇੱਕੋ ਜਿਹੇ ਪੱਠੇ ਖਾਂਦੀਆਂ ਨੇ, ਪਰ ਗਾਂ ਦਾ ਕਿਉਂ ਪੀਲਾ ਤੇ ਮੈਂਸ ਦਾ ਕਿਉਂ ਚਿੱਟਾ? ਉਹਨੂੰ ਕੁਦਰਤ ਨੇ ਗੁਣ ਦਿੱਤਾ ਹੋਇਆ। ਇਹ ਜਿਹੜਾ ਇਹਦੇ ਵਿੱਚ ਪੀਲਾਪਣ ਹੈ, ਕੁਦਰਤੀ ਸਿਉਣਾ ਹੈ। ਅਸੀਂ ਆਪ ਦੇ ਘਰੇ ਸਾਰੇ ਪਰਿਵਾਰ ਨੂੰ ਸਭ ਵਾਸਤੇ ਦੇਸੀ ਗਾਈਆਂ ਦਾ ਦੁੱਧ ਘਿਓ ਵਰਤਦੇ ਹਾਂ, ਮੱਝਾਂ ਦਾ ਨਹੀਂ ਵਰਤਦੇ।
ਹਾਂ।
ਇਹਦਾ ਕਾਰਨ ਵੀ ਕੀ ਹੋਇਆ, ਅਸੀਂ ਪਹਿਲਾਂ ਮੱਝਾਂ ਰੱਖਦੇ ਤੇ ਆਮ ਘਰਾਂ 'ਚ ਜਿਨ੍ਹਾਂ ਦੇ ਘਰ ਦੀ ਚੀਜ਼ ਬਾਹਲੀ ਹੁੰਦੀ ਹੈ, ਬੁੜੀਆਂ ਦਾ ਖਿਆਲ ਹੁੰਦਾ ਵੀ ਅਸੀਂ ਬੱਚਿਆਂ ਨੂੰ ਘਿਓ ਵਾਲਾ ਦੇਈਏ ਜਾਂ ਘਰ ਵਾਲਿਆਂ ਨੂੰ ਤਕੜੇ ਹੋ ਜਾਣਗੇ।
ਹਾਂ ਜੀ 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 ਕਰੋ ਤੁਸੀਂ ਗੱਲ, ਤੁਹਾਡੀ ਰਿਕਾਰਡਿੰਗ।
ਤੇ ਉਹ ਫਿਰ ਉਹ ਮੈਨੂੰ ਹੋਰ ਜ਼ਿੰਦਗੀ 'ਚ ਹੁਣ ਤਾਈਂ ਹੋਰ ਸਾਰੀਆਂ ਚੀਜ਼ਾਂ ਠੀਕ ਨੇ, ਬਿਮਾਰੀ ਤੋਂ ਰਹਿਤ, ਪਰ ਇੱਕ ਉਹ ਘਰ ਦੇ ਘਿਓ ਵਾਲਾ ਪਾਉਣ ਕਰਕੇ ਉਹ ਮੇਰੀਆਂ ਨਾੜਾਂ ਬਲੌਕ ਹੋ ਗਈਆਂ, ਸਟੰਟ ਪਏ ਨੇ, ਇਸ ਕਰਕੇ ਤੇ ਹੁਣ ਮੈਂ ਮੱਝਾਂ ਵੇਚਤੀਆਂ, ਗਾਈਆਂ ਦਾ ਸਭ ਵਾਸਤੇ ਘਿਓ ਬਣ ਦੁੱਧ ਘਿਓ ਘਰੇ ਗਾਈਆਂ ਦਾ ਬਣ।
ਲਓ ਜੀ, ਕਿੱਡੀ ਸੋਹਣੀਆਂ ਗੱਲਾਂ ਆ। ਤੇ ਬਹੁਤਿਆਂ ਨੂੰ ਨਾ ਐਵੇਂ ਵਹਿਮ ਹੁੰਦਾ ਆ ਵੀ ਅਗਲੇ ਕਹਿੰਦੇ ਆ ਜਿਹੜਾ ਆਹ ਇਲਾਕਾ ਨਾ ਮਾਨਸਾ, ਸੰਗਰੂਰ, ਬਰਨਾਲਾ, ਇਹ ਏਰੀਆ ਖੋਰੇ ਪਛੜਿਆ ਆ। ਤੇ ਆਹ ਦੇਖੋ ਉਹਨਾਂ ਏਰੀਏ ਦੇ ਜਿਹੜੇ ਲੋਕ ਆ, ਉਹ ਤੁਹਾਨੂੰ ਮੈਸੇਜ ਕੀ ਦੇ ਰਹੇ, ਉਹ ਵੀ ਕਿਸਾਨ ਮੇਲੇ ਤੇ। ਕਿਆ ਬਾਤ ਹੈ ਬਾਪੂ, ਚਪਾਤੀ ਹੈ
ਆਹ ਦੇਖੋ, ਆਹ ਕਿਸਮ ਦੀ ਕਣਕ ਦੀ ਕਿਸਮ ਹੈ, ਪੀਏਯੂ ਦੀ ਕੱਢੀ ਹੋਈ ਪੰਜਾਬ ਚਪਾਤੀ ਨੰਬਰ ਇੱਕ ਬਣ।
ਜਾਂ ਚਪਾਤੀ। ਹਾਂ।
ਇਹਦਾ ਪ੍ਰਸ਼ਾਦਾ ਬਣਾ ਕੇ ਛਕੋ ਤੁਸੀਂ, ਕਿੰਨਾ ਸਵਾਦ ਤੇ ਕਿੰਨਾ ਨਰਮ ਹੈ।
ਹੂੰ।
ਅਸੀਂ ਕੋਈ ਵੀ ਬੀਜ ਤੁਹਾਨੂੰ ਬੇਨਤੀ ਕੀਤੀ ਹੈ, ਪਹਿਲਾਂ ਨਿਕਲਦਾ ਉਹਨੂੰ ਲੈਂਦੇ ਹਾਂ, ਫਿਰ ਉਹਨੂੰ ਅਡਾਪਟ ਕਰਦੇ ਹਾਂ, ਫਿਰ ਅੱਗੇ ਲੋਕਾਂ ਵਾਸਤੇ ਮੈਸੇਜ ਦਿੰਦੇ ਹਾਂ।
ਅੱਛਾ, ਵਾਹ ਜੀ।
ਇਹ ਆ ਜਿਹੜਾ ਗਲ 'ਚ ਪਾਇਆ ਅਸੀਂ ਮੈਸੇਜ, ਜਦੋਂ ਅਸੀਂ ਲੜਕੇ ਦੀ ਸ਼ਾਦੀ ਕੀਤੀ ਹੈ, ਮੇਰਾ ਲੜਕਾ ਇੱਕੋ ਹੀ ਲੜਕਾ ਹੈ, ਅੱਗੇ ਤਾਂ ਪੋਤੇ ਦੋ ਨੇ।
ਹਾਂ।
ਤੇ ਜੋ ਰਿਸ਼ਤੇ ਵਾਲਾ ਕਹਿੰਦਾ ਸੀ ਭਾਈ ਕੀ ਮੰਗਦੇ ਹੋ, ਮੈਂ ਤਾਂ ਕਹਿੰਦਾ ਹੁੰਦਾ ਭਾਈ ਪ੍ਰਮਾਤਮਾ ਤੋਂ ਮੰਗੋ, ਮੈਨੂੰ ਜੀਵਨ ਦਾਨ ਦੇ ਦੂ ਕੋਈ। ਅਗਲਾ ਚੁੱਪ ਕਰ ਜਾਂਦਾ। ਅਸੀਂ ਕਹਿੰਦੇ ਹੁੰਦੇ ਵੀ ਸਾਨੂੰ ਲੋਕੀ ਉਹ ਚਾਹੀਦੀ ਹੋਵੇ ਸਿਉਣੇ ਦੀ ਮਧਾਣੀ ਨੂੰ ਦੁੱਧ ਰਿੜਕੇ ਅੱਖੀਂ ਦੇਖਾਂ।
ਵਾਹ।
ਸਾਨੂੰ ਲੜਕੀ ਹੱਥੀਂ ਕੰਮ ਕਰਨ ਵਾਲੀ ਚਾਹੀਦੀ ਆ, ਜਿਹੜਾ ਕਰਕੇ ਸਾਨੂੰ ਵੀ ਆਪ ਵੀ ਵੇਖੇ ਤੇ ਸਾਨੂੰ ਵੀ ਸਿਖਾਵੇ। ਅਸੀਂ ਅੱਜ ਕੱਲ੍ਹ ਜ਼ਮਾਨਾ ਹੈ, ਅਗਲਾ ਸੱਚੀ ਗੱਲ ਨੂੰ ਵੀ ਝੂਠੀ ਬਣਾ ਦਿੰਦਾ ਹੈ। ਜਿਹੜਾ ਮੈਸੇਜ ਗੱਲ 'ਚ ਪਾਇਆ ਅਸੀਂ, ਇਹ ਜੇ ਕੋਈ ਗਲਤ ਹੋ ਜੇ ਪਿੰਡ ਦੇ ਲੋਕ ਇੱਕ ਕਰਮ ਨਹੀਂ ਤੁਰਨ ਦਿੰਦੇ।
ਅਮ- ਅਸੀਂ ਲੜਕੇ ਦਾ ਵਿਆਹ ਬਿਲਕੁਲ ਸਾਦਾ ਕੀਤਾ ਸੀ, ਬਿਲਕੁਲ ਕੋਈ ਲੈਣ ਦੇਣ ਨਹੀਂ ਕਰਿਆ। ਸਿਰਫ ਬਰਾਤ ਪਿੰਡ ਗਈ ਸੀ, ਸਕੂਲ 'ਚ ਤਾਰਾ ਕੀਤਾ ਸੀ। ਮੈਂ ਤੇ ਹੋਰ ਜਿਹੜੇ ਨਾਲ ਗਏ ਤੇ ਸੰਤ ਮਹਾਂਪੁਰਸ਼, ਅਸੀਂ ਤਾਂ ਪੰਗਤ 'ਚ ਬਹਿ ਕੇ ਪ੍ਰਸਾਦਾ ਛਕਿਆ ਸੀ। ਪੈਲਸ 'ਚ ਤਾਂ ਕੀ ਜਾਣਾ।
ਜੀ।
ਹਾਂਜੀ।
ਬਹੁਤ ਸ਼ੁਕਰੀਆ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।